Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero, nine four three, eight zero three seven.
Border two movie release, ਕੀ ਕਿਹਾ ਲੋਕਾਂ ਨੇ, ਤੁਹਾਨੂੰ ਦੱਸਦੇ ਹਾਂ। ਬਾਲੀਵੁੱਡ ਦੀ ਸਭ ਤੋਂ ਉਡੀਕੀ ਜਾਣ ਵਾਲੀ ਜੰਗੀ ਫਿਲਮ Border two ਅੱਜ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਗਈ ਹੈ। ਸੰਨੀ ਦਿਓਲ ਦੀ ਅਗਵਾਈ ਵਾਲੀ ਇਸ ਫਿਲਮ ਨੇ ਪਹਿਲੇ ਹੀ ਦਿਨ ਬਾਕਸ ਆਫਿਸ ਤੇ ਧਮਾਕੇਦਾਰ ਸ਼ੁਰੂਆਤ ਕੀਤੀ ਹੈ। ਦੇਸ਼ ਭਗਤੀ ਦੇ ਜਜ਼ਬੇ ਨਾਲ ਭਰਪੂਰ ਵਾਪਸੀ ਫਿਲਮ, ਆਲੋਚਕਾਂ ਅਤੇ ਦਰਸ਼ਕਾਂ ਵੱਲੋਂ ਮਿਲ ਰਹੀ ਪ੍ਰਤੀਕਿਰਿਆ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਉੱਨੀ ਸੌ ਸਤਾਨਵੇਂ ਦੀ ਬਾਰਡਰ ਦਾ ਜਾਦੂ ਅਜੇ ਵੀ ਬਰਕਰਾਰ ਹੈ। ਤੁਹਾਨੂੰ ਦੱਸ ਦਈਏ, ਮਸ਼ਹੂਰ ਫਿਲਮ ਆਲੋਚਕ ਤਰਨ ਆਦਰਸ਼ ਨੇ ਫਿਲਮ ਨੂੰ ਚਾਰ ਪੁਆਇੰਟ ਪੰਜ ਸਟਾਰ ਦਿੱਤੇ ਹਨ। ਉਹਨਾਂ ਨੇ ਫਿਲਮ ਨੂੰ ਬਲੌਕਬਸਟਰ ਦੱਸਦਿਆਂ ਕਿਹਾ ਕਿ ਇਸ ਦੇ ਸੰਵਾਦ, ਡਾਇਲੋਗ ਫਿਲਮ ਦੀ ਅਸਲ ਜਾਨ ਹਨ। ਫਿਲਮ ਦਾ ਐਕਸ਼ਨ ਅਤੇ ਦੇਸ਼ ਭਗਤੀ ਦਾ ਸੰਗੀਤ ਦਰਸ਼ਕਾਂ ਨੂੰ ਭਾਵੁਕ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੀ ਬਾਕਸ ਆਫਿਸ ਦੀ ਭਵਿੱਖਬਾਣੀ ਹੈਗੀ ਕਿ ਪਹਿਲੇ ਦਿਨ ਦੀ ਕਮਾਈ। ਵਪਾਰ ਵਿਸ਼ਲੇਸ਼ਕਾਂ ਅਨੁਸਾਰ ਫਿਲਮ ਪਹਿਲੇ ਦਿਨ ਚਾਲੀ ਕਰੋੜ ਤੋਂ ਵੱਧ ਦਾ ਕਾਰੋਬਾਰ ਕਰ ਸਕਦੀ ਹੈ। ਅਤੇ ਐਡਵਾਂਸ ਬੁਕਿੰਗ ਵੀ ਦੀ ਗੱਲ ਕਰੀਏ ਤਾਂ ਫਿਲਮ ਨੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਸਤਾਰਾਂ ਪੁਆਇੰਟ ਪੰਜ ਕਰੋੜ ਦੀ ਕਮਾਈ ਕਰ ਲਈ ਸੀ ਅਤੇ ਲਗਭਗ ਚਾਰ ਲੱਖ ਤੋਂ ਵੱਧ ਟਿਕਟਾਂ ਵਿਕ ਚੁੱਕੀਆਂ ਸਨ। ਸਟਾਰ ਕਾਸਟ ਅਤੇ ਕਿਰਦਾਰ, ਇਸ ਵਾਰ ਫੌਜ ਦੀ ਟੁਕੜੀ ਵਿੱਚ ਨਵੇਂ ਚਿਹਰੇ ਸ਼ਾਮਲ ਹੋਏ ਹਨ। ਸੰਨੀ ਦਿਓਲ ਮੇਜਰ ਕੁਲਦੀਪ ਸਿੰਘ ਚਾਂਦਪੁਰੀ ਵਜੋਂ ਵਾਪਸੀ ਹੋਈ ਏ। ਵਰੁਣ ਧਵਨ, ਦਿਲਜੀਤ ਦੋਸਾਂਝ ਅਤੇ ਅਹਾਨ ਸੇਠੀ, ਇਹ ਤਿੰਨੇ ਅਦਾਕਾਰ ਮਹੱਤਵਪੂਰਨ ਫੌਜੀ ਕਿਰਦਾਰਾਂ ਵਿੱਚ ਨਜ਼ਰ ਆ ਰਹੇ ਹਨ।
ਤੁਹਾਨੂੰ ਦੱਸ ਦਈਏ, censor board C B F C ਨੇ ਫਿਲਮ ਨੂੰ ਬਿਨਾਂ ਕਿਸੇ ਵੱਡੇ ਕੱਟ ਦੇ ਪਾਸ ਕਰ ਦਿੱਤਾ ਹੈ ਤੇ ਫਿਲਮ ਕੁਝ ਫਿਊਜ਼ ਫਿਊਜ਼ ਬਦਲਾਅ ਅਤੇ ਅਸਲੀ ਸਿਪਾਹੀ ਦਾ ਨਾਮ ਜੋੜਨ ਦੀ ਹਦਾਇਤ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਕਈ ਥਾਵਾਂ ਤੇ ਸਮੱਗਰੀ ਦੀ ਦੇਰੀ ਕਾਰਨ ਸਵੇਰੇ ਅੱਠ ਪੁਆਇੰਟ ਨੌ ਵਜੇ ਸ਼ੋਅ ਰੱਦ ਹੋਇਆ ਹੋਣ ਦੀ ਖਬਰਾਂ ਹਨ, ਪਰ ਦੁਪਹਿਰ ਤੱਕ ਸਥਿਤੀ ਆਮ ਲੋਕ ਹੋਣ ਦੀ ਉਮੀਦ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ Border ਵਨ ਦੇਖਣਾ ਚਾਹੁੰਦੇ ਹੋ ਤਾਂ ਜੀਓ ਹੋਟਸਟਾਰ ਦਾ ਉਪਲਬਧ ਹੈ ਅਤੇ Border ਵਨ Border ਟੂ ਜਿੱਥੇ ਪਹਿਲੀ ਫਿਲਮ ਦਸ ਕਰੋੜ ਵਿੱਚ ਬਣੀ ਸੀ ਅਤੇ ਪੈਂਹਠ ਕਰੋੜ ਕਮਾ ਕੇ ਆਲ ਟਾਈਮ ਬਲੌਕਬਸਟਰ ਰਹੀ ਸੀ, ਉੱਥੇ ਹੀ Border ਟੂ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਪਹਿਲੇ ਹੀ ਵੀਕਐਂਡ ਵਿੱਚ ਹੀ ਡੇਢ ਸੌ ਕਰੋੜ ਦਾ ਅੰਕੜਾ ਪਾਰ ਕਰ ਜਾਵੇਗੀ। ਹੁਣ ਤੁਸੀਂ ਵੀ ਕੀ ਕਹਿਣਾ ਚਾਹੁੰਦੇ ਇਸ ਫਿਲਮ ਬਾਰੇ? ਆਪਣੀ ਪ੍ਰਤੀਕਿਰਿਆ ਤੇ ਕਮੈਂਟ ਵੀਡੀਓ ਵਿੱਚ ਜ਼ਰੂਰ।
Hi friends, how you doing? My name is Virender from U S A India Today newspaper and Sargam T V U S A, and I'm also doing marriage lagan dot com. We will find girls and girls for you to marry, and, uh, you can call me anytime, five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for